ਇੱਥੇਾਂ ਤੇ ਫਿਰ ਮੈਂ ਖੇਡਦਾ ਨਾ ਕੌਂਕੀ ਇੱਥੇ ਦੀ ਖੇਡਦਾ ਲੈ ਠੀਕ ਇੱਥੇ ਪਹਿਲੇ ਸਾਲ ਅਸੀਂ ਇਹਨਾਂ ਨੇ ਮੈਨੂੰ ਖੜਾਇਆ ਨਹੀਂ ਤੂੰ ਤੇਰਾ ਵਿਆਹ ਹੋ ਗਿਆ ਸੀ ਕਿ ਨਹੀਂ ਹੋਇਆ ਗਿਆ 17 ਸਾਲ ਦਾ ਸੀ ਚੈਨਾਕਟ ਨਹੀਂ ਖੜਾਇਆ ਉਹਦੋਂ ਨਹੀਂ ਹੋਇਆ ਸੀ ਵਿਆਹ 17 ਸਾਲ ਦਾ ਜਦੋਂ ਮੇਰੇ ਤੇ ਵਿਆਹ ਹੋਇਆ ਅੱਛਾ 17 ਸਾਲਾਂ ਦੀ ਵਿਆਹ ਹੋ ਗਏ ਠੀਕ ਨਹੀਂ ਇਹਨਾਂ ਕਾਤੋਂ ਨਾ ਖੜਾਇਆ ਮੈਂ ਦੱਸਦਾ ਤੈਨੂੰ ਉਹ ਇਹ ਖੇਡਦੇ ਵੇ ਤੇਰੀ ਸਾਰੇ ਗੱਦਨ ਕੇ ਬਕਤੀਸ ਨਾ ਤੇ ਮੈਨੂੰ ਇਹਨਾਂ ਨੇ ਖੜਾਇਆ ਨਾ ਜੋ ਨਾ ਖੜਾ ਤੇ ਚੰਨਨ ਸ਼ਰਾਤੀ ਬੜਾ ਸੀ ਹਾਂ ਸਰਾਈਆਂ ਸਰਾਈਆਂ ਮੈਨੂੰ ਆਹ ਖੋਲ ਲੈਣਾ ਨਾ ਤੇ ਮੈਂ ਖੋਲੂਗਾ ਮਾਚੂ ਆਏ ਕਾ ਰੋਸਟਿੰਗ ਨਾ ਕਰਾ ਹਾਂ ਅਰੇ ਵਿਰਥਾ ਵੀ ਚੁੱਪ ਕਰ ਜਾ ਤੇ ਗੁੱਲੂ ਵੀ ਚੁੱਪ ਕਰਕੇ ਦੋਵੇਂ ਭੱਜ ਕੇ ਨਾ ਕਰੇ ਹੂੰ ਇੰਨੇ ਸਾਡਾ ਜੰਬਰ ਘਲਾਟਾ ਚੰਨੇ ਨੂੰ ਇੱਥੇ ਹੀ ਕੁੜੀਆਂ ਅੱਛਾ ਤੇ ਉਹ ਆਈ ਬੀਬੀ ਮੇਰੇ ਕੋਲ ਅਸੀਂ ਦੋਵੇਂ ਰਹਿ ਗਏ ਮਾਇ ਤੇ ਮੇਰੀ ਮਾਂ ਰੰਦੇ ਇੱਥੇ ਉਹ ਹੋ ਰਹੀ ਇਤਿਆਰ ਹੂੰ ਅਗੇ ਮਾਂ ਜੀ ਮਾਂ ਜੇ ਇਹ ਡਿਗੀ ਦਾ ਟਾਈ ਜਾਂਦਾ ਹੂੰ ਇੱਥੇ ਚੰਨਾ ਸਾਡਾ ਰੂਈ ਜਾਂਦਾ ਪਾਨੀ ਰੁਈਆ ਦੇ ਜੋਟਰੇ ਢਾਲਦਾ ਏ ਥੋੜਾ ਰੁਈ ਜਾਂਦਾ ਰੁਈਆ ਦੇ ਹੂੰ ਉਹ ਜੋ ਬਾਅਦ ਫਿਰ ਦੂਜੇ ਸਾਲ ਅਸੀਂ ਕੌਡੀ ਖੇ ਤੇ ਜਾਦੇ ਡੋਗਰੇ ਵਾਂਚ ਅੱਛਾ ਬਖਸ਼ੀਸ਼ ਕੱਢਾ ਹੜ ਗਿਆ ਅੱਛਾ ਕੌਡੀ ਪਾ ਦੇ ਤੇ ਆ ਆਹ ਖਾਂ ਤੇ ਖਾ ਗਿਆ ਯਾਰ ਮੈਂ ਫੜਾ ਲਿਖਾ ਸੰਧਾ ਵਿੱਚ ਕੋਈ ਖੇਤ ਨਹੀਂ ਹਾਂ ਤੇ ਮੈਂ ਕੌਡੀ ਪਾ ਦਿਆ ਤੀਜੀ ਕੌਡੀ ਜਾ ਤੇ ਮੁੱਤ ਘੱਟ ਗਿਆ ਦਿੱਕਿਆ ਅਨੇਕ ਪੁੱਠੇ ਨਹੀਂ ਜਾ ਰਹੇ ਹੂੰ ਹੂੰ ਉਹ ਮੇਰੇ ਨਾਲ ਇਲਮਾ ਸੀ ਸਹ ਰਾਇਫਲੀ ਬਣਿਆ